ਜੀ, INDIA NEWS ਤੇ ਤੁਹਾਡਾ ਸਵਾਗਤ ਹੈ। ਅਸੀਂ ਬਠਿੰਡਾ ਦੇ ਲਾਈਨੋਂ ਪਾਰ ਏਰੀਏ 'ਚ ਖੜੇ ਹਾਂ ਤੇ ਜਿੱਥੇ ਕਿ ਅੱਜ ਬਠਿੰਡਾ ਵਿੱਚ ਸੁਪਰੀਮੋ ਅਰਵਿੰਦ ਕੇਜਰੀਵਾਲ ਤੇ ਭਗਵੰਤ ਮਾਨ ਜੀ ਪਹੁੰਚ ਰਹੇ ਨੇ, ਬਠਿੰਡਾ ਦੇ ਸੀਐਮ। ਤਾਂ ਤੁਸੀਂ ਦੇਖ ਰਹੇ ਹੋ ਲੋਕਾਂ 'ਚ ਜਿਹੜਾ ਕਿ ਇਕੱਠ, ਲੋਕ ਹੱਥ ਵਿੱਚ ਝੰਡੀ ਫੜ ਕੇ ਨਾਰੇ ਲਾ ਰਹੇ ਨੇਗੇ, ਆਮ ਆਦਮੀ ਪਾਰਟੀ ਜਿੰਦਾਬਾਦ। ਤਾਂ ਬਹੁਤ ਹੀ ਵੱਡਾ ਜ਼ਿਆਦਾ ਇਕੱਠ ਹੈਗਾ। ਤਾਂ ਗੱਲਬਾਤ ਕਰਦੇ ਆ ਲੋਕਾਂ ਨਾਲ, ਲੋਕ ਕਿਸ ਤਰ੍ਹਾਂ ਕਿੰਨੀ ਦੂਰੋਂ ਦੂਰੋਂ ਆਏ ਨੇ, ਕਿੰਨਾ ਆਮ ਆਦਮੀ। ਹਾਂ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕਿਸ ਤਰ੍ਹਾਂ ਦੇਖਦੇ ਹੋ ਅੱਜ ਅਰਵਿੰਦ ਕੇਜਰੀਵਾਲ ਜੀ ਤੇ ਭਗਵੰਤ ਮਾਨ ਜੀ ਆ ਰਹੇ ਨੇ ਬਠਿੰਡਾ, ਤਾਂ ਲੋਕਾਂ 'ਚ ਕਿਸ ਤਰ੍ਹਾਂ ਦਾ ਉਤਸ਼ਾਹ ਹੈ?
ਆ ਵੀਰ ਜੀ, ਕਾਫੀ ਉਤਸ਼ਾਹ ਹੈ। ਬਾਕੀ ਪਬਲਿਕ ਤੁਸੀਂ ਦੇਖ ਹੀ ਰਹੇ ਹੋ ਪਿੱਛੇ ਜੋ ਆਪਣੇ ਆ ਰਹੀ ਹੈ, ਆਮ ਆਦਮੀ ਪਾਰਟੀ ਦੇ ਸਪੋਰਟਰ ਆ। ਬਾਕੀ ਸਾਨੂੰ ਇਸ ਟਾਈਮ ਤੇ ਲੱਗ ਰਿਹਾ ਤਕਰੀਬਨ ਗੁਰਮੀਤ ਜੀ ਪੰਤਾਲੀ ਪਲੱਸ ਜਾਂ ਪੰਜਾਹ ਤੋਂ ਪਲੱਸ ਲੀਡ ਕੱਢ ਜਾਣਗੇ ਜੀ ਆਪਣੇ ਬਠਿੰਡਾ ਕੰਸਟੀਚੁਐਂਸੀ ਤੋਂ।
ਹੂੰ ਕਿਹੜੇ ਕਿਹੜੇ ਕੰਮ ਸੀਗੇ ਜਿਹੜੇ ਕਿ ਉਹਨਾਂ ਨੇ ਪਹਿਲ ਦੇ ਆਧਾਰ ਤੇ ਅੱਜ ਆਮ ਆਦਮੀ ਪਾਰਟੀ ਨੇ ਕਰਾਏ ਨੇ ਤੇ ਉਸ ਆਧਾਰ ਤੇ ਤੁਸੀਂ ਵੋਟਾਂ ਪਾ ਰਹੇ ਹੋ?
ਹਾਂਜੀ ਵੀਰੇ, ਵੱਡੇ ਲੈਵਲ ਤੇ ਤੇ ਇੱਕ ਤਾਂ ਬਿਜਲੀ ਦੇ ਬਿੱਲ ਆਪਾਂ ਕਹਿ ਸਕਦੇ ਹਾਂ ਜੀ। ਦੂਜੇ ਨੰਬਰ ਤੇ ਸਾਡੇ ਪਿੰਡਾਂ ਦੇ ਲੈਵਲ ਤੇ ਜੇ ਕਹਿ ਦਈਏ ਜੀ, ਸਾਨੂੰ ਤਕਰੀਬਨ ਮੋਟਰਾਂ ਦੀ ਲਾਈਟ ਅੱਗੇ ਰਾਤ ਨੂੰ ਚਲਾਉਣਾ ਪੈਂਦੀ ਸੀਗੀ ਜੀ ਜਾ ਕੇ, ਹੁਣ ਮੋਟਰਾਂ ਸਾਨੂੰ ਦਿਨੇ ਮਿਲ ਰਹੀਆਂ ਜੀ। ਤੀਜੇ ਨੰਬਰ ਤੇ ਸਿੱਖਿਆ ਦੀ ਲਾ ਲਓ ਜੀ, ਇਹਨਾਂ ਨੇ ਫੈਸਿਲਿਟੀ ਦੇਤੀ ਹੈ, ਵਧੀਆ ਸਿੱਖਿਆ ਕਰਤੀ ਆ। ਚੌਥੇ ਨੰਬਰ ਤੇ ਲਾ ਲਓ ਜੀ, ਸਿਹਤ ਸਹੂਲਤਾਂ ਵਧੀਆ ਦੇਤੀਆਂ ਜੀ, ਹਸਪਤਾਲਾਂ 'ਚ ਇਲਾਜ ਵਧੀਆ ਹੋ ਰਿਹਾ ਵਾ, ਫੈਸਿਲਿਟੀ ਮਿਲ ਰਹੀ ਆ, ਮੰਨ ਕੇ ਚੱਲੋ ਜੀ ਆਪਣੇ ਦਵਾਈ ਦਿਲ ਮਿਲ ਰਹੀ ਵਧੀਆ ਜੀ। ਉਸ ਤੋਂ ਬਾਅਦ ਮੰਨ ਕੇ ਚੱਲੋ ਭਗਵੰਤ ਮਾਨ ਸਾਹਿਬ ਨੇ ਪਹਿਲੀ ਵਾਰੀ ਮੁੱਖ ਮੰਤਰੀ ਦੋ ਸਾਲ ਦੀ ਟਰਮ 'ਚ ਹੀ ਦੋ ਨਹਿਰਾਂ ਬਣਾਤੀਆਂ ਇਹਨਾਂ ਨੇ, ਇੱਕ ਮਾਲਵਾ ਨਹਿਰ ਬਣਾਤੀ ਹੈ ਜੀ, ਉਸ ਤੋਂ ਬਾਅਦ ਇੱਕ ਦੁਆਬਾ ਨਹਿਰ ਬਣਾਤੀ ਹੈ ਜੀ। ਨਹੀਂ ਤਾਂ ਮੁੱਖ ਮੰਤਰੀ ਅੱਗੇ ਵੀ ਬਥੇਰੇ ਹੋਏ ਆ ਜੀ ਪੰਜਾਬ 'ਚ ਜਦੋਂ ਦਾ ਆਜ਼ਾਦ ਹੋਇਆ ਜੀ ਆਪਣਾ ਇੰਡੀਆ। ਉਸ ਤੋਂ ਬਾਅਦ ਮੰਨ ਕੇ ਚਲੋ ਪੰਜਾਬ ਜਦੋਂ ਦਾ ਮੁੱਖ ਮੰਤਰੀ ਬਣਨ ਲੱਗੇ ਜੀ ਬਹੁਤ ਹੋਏ ਆ, ਤੇ ਉਸ ਤੋਂ ਬਾਅਦ ਦੋ ਨਹਿਰਾਂ ਇਹਨਾਂ ਨੇ ਬਣਾਤੀਆਂ ਜੀ।
ਹੂੰ
ਬਾਕੀ ਵੀ ਉਸ ਤੋਂ ਬਾਅਦ ਟੋਲ ਇਹਨਾਂ ਨੇ ਲਾ ਲਓ ਇੱਕ ਤਕਰੀਬਨ ਦਸ ਤੋਂ ਬਾਰਾਂ ਜਾਂ ਪੰਦਰਾਂ ਤੱਕ ਬੰਦ ਕਰਤੇ ਆ ਜੀ।
ਹੂੰ
ਮਤਲਬ ਕਾਫੀ ਕਹਿ ਦਈਏ ਕਿ ਇਹਨਾਂ ਦੋ ਸਾਲਾਂ 'ਚ ਬਹੁਤ, ਦੋ ਸਾਲ ਦੀ ਟਰਮ 'ਚ ਬਹੁਤ ਵਧੀਆ ਕੰਮ ਕਰ ਲਏ ਜੀ ਇਹਨਾਂ ਨੇ। ਬਾਕੀ ਗਾਂਹ ਤਿੰਨ ਸਾਲ ਦੀ ਟਰਮ ਪਈ ਹੈ ਜੀ, ਹਾਲੇ ਕਾਫੀ ਕੰਮ ਕਰਨਗੇ, ਜੋ ਰਹਿ ਗਏ ਆ ਅਧੂਰੇ ਕੰਮ ਗਾਂਹ ਕਰ ਲੈਣਗੇ।
ਕੀ ਕਹਿਣਾ ਚਾਹੁੰਦੇ ਹੋ, ਸੀਐਮ ਸਾਹਿਬ ਆ ਰਹੇ ਨੇਗੇ ਨਾਲ ਅਰਵਿੰਦ ਕੇਜਰੀਵਾਲ?
ਪਹਿਲੀ ਵਾਰ ਸੁਣਿਆ ਰਹੇ ਬਾਦਲ ਦਾ ਗੜ੍ਹ ਹੈ ਜਿਹੜਾ ਸਾਡਾ ਪਿੰਡ, ਉਹ ਤੁਹਾਡਾ ਤੇ ਹਾਂਜੀ, ਪੱਕੀ
ਹਾਂ ਹਾਂ ਹੂੰ ਤਾਂ ਜਿੱਤ ਪੱਕੀ ਹੈਗੀ ਅੱਜ ਕੀ? ਹੂੰ
ਪੱਕੀ ਜੱਤਾ ਵੀਰੇ, ਪੰਜਾਹ ਪਲੱਸ ਜੀ।
ਪੱਕੀ ਜਿੱਤ। ਸਾਡੇ ਦੋ ਘਰ ਰਹਿ ਗਏ ਬਾਦਲ ਨਾਲ, ਬਾਕੀ ਸਭ
ਹੂੰ ਦੋ ਘਰ ਰਹਿ ਗਏ ਨੇ।
ਅਸੀਂ ਲੰਬੀ ਕੰਸਟੀਚੁਐਂਸੀ ਆਉਂਦੇ ਆ ਜੀ, ਸਾਡਾ ਪਿੰਡ ਲੰਬੀ ਚ ਕਰਮ ਪੱਟੀ ਪੈਂਦਾ ਵਾ ਜੀ।
ਬਾਦ ਤੋੜ। ਪਹਿਲੀ ਲੰਬੀ ਹਲਕਾ ਹੈ, ਸਾਡਾ ਗੜ੍ਹ
ਕਰਮ ਪੱਟੀ ਤੋਂ ਅਸੀਂ ਉਹਨਾਂ ਨੂੰ ਪੰਜ ਸਾਲ ਦੀ ਉਸ ਹਲਕੇ ਤੋਂ ਆਏ ਆ।
ਉੱਥੇ ਹਜ਼ਾਰ ਵੋਟ, ਹਜ਼ਾਰ ਵੋਟ ਆ, ਉੱਥੇ ਰਹਿ ਗਈ ਸੌ, ਸਵਾ ਸੌ, ਨੌ ਸੌ ਵੋਟ ਸਾਡੀ ਪੱਕੀ।
ਹੂੰ ਹੂੰ ਕੀ ਕਹਿਣਾ ਚਾਹੁੰਦੇ ਹੋ, ਅੱਜ ਸੀਐਮ ਸਾਹਿਬ ਆ ਰਹੇ ਨੇਗੇ?
ਪਿੰਡ ਕਰਮਪੱਟੀ ਦਾ ਰਹਿਣ ਵਾਲਾ ਮੈਂ ਇਕਬਾਲ ਸਿੰਘ ਖੁੱਡੀਆਂ ਸਾਹਿਬ।
ਹੂੰ
ਅੱਜ ਅਸੀਂ ਖੁੱਡੀਆਂ ਸਾਹਿਬ ਦੇ ਹਲਕੇ ਤੇ ਬਠਿੰਡੇ ਵਿੱਚ ਆਏ ਹਾਂ।
ਹੂੰ
ਲੋਕਾਂ ਨੂੰ ਦੇਖਿਆ ਤਾਂ ਬਹੁਤ ਉਤਸ਼ਾਹ।
ਹੂੰ
ਸਾਡਾ ਹਲਕਾ ਲੰਬੀ ਆ, ਅਸੀਂ ਖੁੱਡੀਆਂ ਸਾਹਿਬ ਨੂੰ ਵੋਟਾਂ ਪਾ ਕੇ ਬਹੁਤ ਵੱਡੀ ਲੀਡ ਨਾਲ ਜਿਤਾਵਾਂਗੇ।
ਹੂੰ ਤਾਂ ਬਿਲਕੁਲ ਜੀ, ਬਿਲਕੁਲ, ਤਸਵੀਰਾਂ ਤੁਸੀਂ ਦੇਖ ਰਹੇ ਹੋ ਲਗਾਤਾਰ। ਅਸੀਂ ਹੋਰ ਵੀ ਗੱਲਬਾਤ ਕਰ। ਤੁਸੀਂ ਕੀ ਨਾਮ ਹੈ ਜੀ, ਕਿੱਥੋਂ ਆਏ ਹੋ? ਅੱਜ ਸੀਐਮ ਸਾਹਿਬ ਅਰਵਿੰਦ ਕੇਜਰੀਵਾਲ ਜੀ ਪਹਿਲੀ ਵਾਰ ਬਠਿੰਡਾ ਲਾਈਨੋਂ ਪਾਰ ਏਰੀਏ 'ਚ ਪਹੁੰਚ ਰਹੇ ਨੇ, ਤਾਂ ਜਿਹੜੇ ਕੰਮ ਕਰਵਾਏ ਨੇ ਕਿਹੜੇ ਪਹਿਲ ਦੇ ਆਧਾਰ ਤੇ, ਹੋਰ ਜਿਹੜੇ ਰਹਿੰਦੇ ਨੇ ਕਿਹੜੇ ਕਿਹੜੇ ਰਹਿੰਦੇ?
ਇੰਦਰਜੀਤ ਸਿੰਘ, ਪਿੰਡ ਪੱਕਾ ਕਲਾਂ ਤੇ ਹਲਕਾ ਤਲਵੰਡੀ ਸਾਬੋ।
ਹੂੰ ਹੂੰ
ਪਹਿਲ ਦੇ ਆਧਾਰ 'ਤੇ ਇੱਕ ਤਾਂ ਬਿਜਲੀ ਦਾ ਬਹੁਤ ਵਧੀਆ ਇਹਨਾਂ ਨੇ ਕੰਮ ਕਰਿਆ, ਜਿਹੜੀਆਂ ਮੋਟਰਾਂ ਦੀ ਚੌਵੀ ਘੰਟੇ ਲਾਈਟ ਆਉਂਦੀ ਰਹੀ ਹੈ ਸਾਨੂੰ, ਘਰਾਂ ਦੇ ਬਿਜਲੀ ਦੇ ਬਿੱਲ ਮਾਫ, ਨਹਿਰੀ ਸਿੰਚਾਈ ਬਹੁਤ ਵਧੀਆ ਹੋਈ, ਹੋਰ ਫਸਲਾਂ ਦੀ ਬਹੁਤ ਵਧੀਆ ਕੀਮਤ ਮਿਲੀ।
ਤਾਂ ਬਿਲਕੁਲ ਜੀ, ਤਸਵੀਰਾਂ ਤੁਸੀਂ ਦੇਖ ਰਹੇ ਹੋ। ਹਾਂਜੀ ਵੀਰ ਜੀ, ਅੱਜ ਤੁਸੀਂ ਪਹੁੰਚੇ ਹੋ, ਬੜਾ ਹੀ ਲੋਕਾਂ 'ਚ ਉਤਸ਼ਾਹ ਹੈ, ਬੜੇ ਖੁਸ਼ ਨਜ਼ਰ ਆ ਰਹੇ ਨੇ, ਤਾਂ ਕਿਸ ਤਰ੍ਹਾਂ ਦੇਖਦੇ ਹੋ?
ਬਹੁਤ ਵਧੀਆ ਸਰਕਾਰ ਆ ਜੀ। ਬਿਜਲੀ ਦੇ ਬਿੱਲ ਇੱਕ ਰੁਪਈਆ ਨਹੀਂ ਆਉਂਦਾ, ਜ਼ੀਰੋ ਬਿੱਲ ਆਉਂਦੇ ਆ ਜੀ। ਛੇ ਛੇ ਹਜ਼ਾਰ ਅੱਗੇ ਆਉਂਦਾ ਸੀਗਾ। ਅਤੇ ਦਵਾਈਆਂ ਫਰੀ ਮਿਲਦੀਆਂ ਜੀ, ਤਾਂ ਹੋਰ ਪੜ੍ਹਾਈ ਫਰੀ ਆ ਜੀ, ਕਿਤਾਬਾਂ ਫਰੀ ਮਿਲਦੀਆਂ ਬੱਚਿਆਂ ਨੂੰ, ਹੋਰ ਬਹੁਤ ਜ਼ਿਆਦਾ ਸਹੂਲਤਾਂ ਦਿੰਦੇ ਆ ਜੀ। ਕੋਈ ਢਾਈ ਸਾਲ ਕੋਈ ਪਰਚਾ ਨਹੀਂ ਕਰਵਾਇਆ। ਅੱਗੇ ਅਕਾਲੀ ਕਾਂਗਰਸ ਸਰਕਾਰ ਹੁੰਦੀ ਸੀ, ਝੂਠੇ ਪਰਚੇ ਕਰਵਾਉਂਦੇ ਸੀ, ਨਹਿਰਾਂ ਬਣਵਾ।
ਤਾਂ ਬਿਲਕੁਲ ਜੀ, ਤਸਵੀਰਾਂ ਤੁਸੀਂ ਦੇਖ ਰਹੇ ਹੋ, ਇਹ ਜਿਹੜੇ ਕਿ ਆਮ ਆਦਮੀ ਪਾਰਟੀ ਦੇ ਚਾਹਣ ਵਾਲੇ ਇੱਥੇ ਪਹੁੰਚੇ ਨੇਗੇ। ਪਹਿਲ ਦੇ ਆਧਾਰ ਤੇ ਬਿਜਲੀ ਦਾ ਜਿਹੜਾ ਕਿ ਆਮ ਆਦਮੀ ਪਾਰਟੀ ਵੱਲੋਂ ਕੰਮ ਕਰਵਾਇਆ ਗਿਆ। ਦੂਜਾ ਕੰਮ ਸਿਹਤ ਸਹੂਲਤਾਂ ਦਾ, ਜਿਹੜਾ ਕਿ ਮੁਹੱਲਾ ਕਲੀਨਿਕ ਵੱਖ-ਵੱਖ ਸ਼ਹਿਰਾਂ 'ਚ ਵੱਖ-ਵੱਖ ਥਾਵਾਂ ਤੇ ਖੋਲ੍ਹੇ ਗਏ ਨੇ, ਉਸ ਦੇ ਆਧਾਰ ਤੇ ਜਿਹੜਾ ਕਿ ਆਮ ਆਦਮੀ ਪਾਰਟੀ ਨੂੰ ਵੋਟ ਇਹ ਲੋਕ ਪਾਣਗੇ ਤੇ ਵੱਡੀ ਗਿਣਤੀ ਤੇ ਗੁਰਮੀਤ ਸਿੰਘ ਖੁੱਡੀਆਂ ਨੂੰ ਲੋਕ ਸਭਾ ਸੀਟ ਤੋਂ ਜਿਤਾਉਣਗੇ। ਕੈਮਰਾਮੈਨ ਗੁਰਵਿੰਦਰ ਨਾਲ ਕਪਿਲ ਸ਼ਰਮਾ ਦੀ ਵਿਸ਼ੇਸ਼ ਰਿਪੋਰਟ।